ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਸਾਰੀ ਹੀ ਸਜੀ ਹੋਈ ਸੰਗਤ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਸਜੀ ਹੋਈ ਹੈ, ਗੁਰੂ ਦੀ ਗੋਦ ਵਿੱਚ ਬੈਠ ਕੇ ਆਨੰਦ ਮਾਣ ਰਹੇ ਆ ਤੇ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਸਾਰੀ ਸੰਗਤ ਸਜੀ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਨਮਾਨਯੋਗ ਗ੍ਰੰਥੀ ਸਾਹਿਬਾਨ ਹਜ਼ੂਰੀ ਵਿੱਚ ਵਿਰਾਜਮਾਨ ਨੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਟੁਕ ਮਾਤਰ ਸ਼ਬਦਾਂ ਦੇ ਵਿੱਚ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ ਜੋ ਅੱਜ ਦੇ ਸਮੇਂ ਵਿੱਚ ਚੱਲ ਰਿਹਾ ਹੈ। ਜਿਸ ਗੁਰੂ ਦੀ ਗੋਦ ਵਿੱਚ ਅਸੀਂ ਅੱਜ ਸਜ ਬੈਠੇ ਹਾਂ ਤੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਬਹੁਤ ਹੀ ਸਤਿਕਾਰਯੋਗ ਗ੍ਰੰਥੀ ਸਾਹਿਬਾਨ ਵਿਰਾਜਮਾਨ ਨੇ ਤੇ ਅੱਜ ਦੇ ਚੱਲ ਰਹੇ ਸਮੇਂ ਦੇ ਵਿੱਚ ਸਾਡੇ ਸੰਸਾਰ ਦਾ ਜਿਹੜਾ ਅੱਜ ਦੁਖਾਂਤ ਬਣਿਆ, ਸਭ ਤੋਂ ਵੱਡੀ ਸਾਡੀ ਜਿਹੜੀ ਤਰਾਸਦੀ ਹੈ, ਜਿਹੜਾ ਸਾਨੂੰ ਸਭ ਤੋਂ ਵੱਡਾ ਦੁਨੀਆ ਦਾ ਦੁੱਖ ਹੈ, ਉਹ ਇਹ ਹੈ ਕਿ ਜਿਹੜੇ ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗ੍ਰੰਥੀ ਸਾਹਿਬਾਨ ਬਿਰਾਜਮਾਨ ਨੇ, ਅਸੀਂ ਉਹਨਾਂ ਨੂੰ ਕਿੰਨਾ ਕੁ ਸਤਿਕਾਰ ਦੇ ਰਹੇ ਹਾਂ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਜਿਸ ਗੁਰੂ ਦੀ ਗੋਦ ਵਿੱਚ ਅਸੀਂ ਵਿਰਾਜਮਾਨ ਹੈ, ਜਿਹਦੀ ਛਤਰ ਛਾਇਆ ਹੇਠ ਵਿੱਚ ਛਤਰ ਛਾਇਆ ਦੇ ਹੇਠ ਅਸੀਂ ਸੰਸਾਰ ਵਿੱਚ ਆਨੰਦ ਮਾਣ ਰਹੇ ਹਾਂ, ਉਹਦੇ ਵਜ਼ੀਰ ਦਾ ਰੁਤਬਾ ਕਿਹੋ ਜਿਹਾ ਹੈ ਤੇ ਅਸੀਂ ਉਸ ਨੂੰ ਕਿਹੋ ਜਿਹਾ ਸਤਿਕਾਰ ਦੇ ਰਹੇ ਹਾਂ। ਕਿਉਂਕਿ ਨਗਰਾਂ ਨਗਰਾਂ ਦੇ ਵਿੱਚ ਜਾਈਦਾ, ਜਗ੍ਹਾ ਜਗ੍ਹਾ ਤੇ ਜਾਈਦਾ ਤੇ ਤਕਰੀਬਨ ਸਾਨੂੰ ਇਹ ਅਹਿਸਾਸ ਕਰਾਇਆ ਜਾਂਦਾ ਹੈ ਕਿ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬਾਨਾਂ ਦਾ ਬਿਲਕੁਲ ਸਤਿਕਾਰ ਨਹੀਂ ਹੈ। ਇਹ ਚੀਜ਼ ਸਾਨੂੰ ਵੇਖਣ ਨੂੰ ਮਿਲੀ ਹੈ ਕਿ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਨੂੰ ਉਹਨਾਂ ਦਾ ਬਣਦਾ ਸਨਮਾਨ, ਉਹਨਾਂ ਦਾ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ। ਇਹ ਸਾਡੇ ਅੱਜ ਲੋਕਾਂ ਦੀ ਤਰਾਸਦੀ ਹੈ। ਜਿੰਨਾ ਸਮਾਂ ਸਤਿਗੁਰੂ ਦੀ ਹਜ਼ੂਰੀ ਵਿੱਚ ਅਸੀਂ ਵਿਚਰਦਿਆਂ ਨੂੰ ਹੋਇਆ, ਓਨੇ ਸਮੇਂ ਵਿੱਚ ਅੱਜ ਤੱਕ ਇਹ ਘਟਨਾਵਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਜਾਂ ਤੇ ਗ੍ਰੰਥੀ ਸਿੰਘ ਨੂੰ ਬਣਦਾ ਪੂਰਾ ਸਨਮਾਨ ਦਿੱਤਾ ਨਹੀਂ ਜਾਂਦਾ ਤੇ ਜਾਂ ਉਹਨਾਂ ਦਾ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ। ਉਹਨਾਂ ਨੂੰ ਬੋਲ ਬਾਣੀ ਹੈ ਜਿਹੜੀ ਸਾਡੀ, ਉਹ ਬੜੀ ਭੱਦੀ ਸ਼ਬਦਾਵਲੀ ਹੈ।
ਪਤਾ ਨਹੀਂ ਅਸੀਂ ਗੁਰੂ ਦੇ ਵਜ਼ੀਰ ਨੂੰ ਸਮਝਦੇ ਕੀ ਆ। ਸਾਡੀ ਮਨ ਦੀ ਜਿਹੜੀ ਭਾਵਨਾ ਉਹ ਗੁਰੂ ਦੇ ਵਜ਼ੀਰ ਦੇ ਪ੍ਰਤੀ ਕਿਹੋ ਜਿਹੀ ਹੈ, ਇਹ ਸਾਨੂੰ ਹਲੇ ਤੱਕ ਸਮਝ ਨਹੀਂ ਆ ਸਕੀ। ਅਸੀਂ ਸਾਰਾ ਕੁਝ ਲੈਣ ਵਾਸਤੇ, ਸਾਰੀਆਂ ਮੰਗਾਂ ਪੂਰੀਆਂ ਕਰਨ ਵਾਸਤੇ, ਗੁਰੂ ਦੀ ਹਜ਼ੂਰੀ ਵਿੱਚ ਝੋਲੀ ਅੱਡਣ ਵਾਸਤੇ ਅਸੀਂ ਗ੍ਰੰਥੀ ਸਿੰਘ ਦਾ ਸਹਾਰਾ ਲੈਂਦੇ ਹਾਂ। ਉਹਨਾਂ ਤੋਂ ਹੀ ਅਰਦਾਸ ਕਰਵਾਈ ਚੜ੍ਹਦੀ ਕਲਾ ਦੀ, ਖੇਤੀਬਾੜੀ ਦੀ, ਮਾਲ ਪਸ਼ੂ ਦੀ ਤੇ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਵਾਸਤੇ, ਤਰੱਕੀਆਂ ਵਾਸਤੇ, ਇਹ ਝੋਲੀਆਂ ਭਰਨ ਵਾਸਤੇ ਅਸੀਂ ਗ੍ਰੰਥੀ ਸਿੰਘ ਦਾ ਸਹਾਰਾ ਲਿਆ। ਉਹਦੇ ਤੋਂ ਅਰਦਾਸ ਬੇਨਤੀ ਕਰਵਾਈ ਤੇ ਕਰਾ ਕੇ ਅਰਦਾਸ ਬੇਨਤੀ ਉਹਨਾਂ ਦੀ ਬਣਦੀ ਭੇਟਾ ਤੱਕ ਨਹੀਂ ਦੇਣੀ ਔਰ ਉਲਟਾ ਉਹਨਾਂ ਨੂੰ ਆਪਣੀ ਮਰਜ਼ਾਦਾ ਦੱਸ ਕੇ ਗ੍ਰੰਥੀ ਸਿੰਘ ਨੂੰ ਅਸੀਂ ਆਪਣੇ ਹਿਸਾਬ ਨਾਲ ਚਲਾ ਰਹੇ ਹਾਂ ਕਿ ਗ੍ਰੰਥੀ ਸਿੰਘ ਸਾਡੇ ਮਨ ਦੇ ਹਿਸਾਬ ਨਾਲ ਚੱਲੇ। ਅਸੀਂ ਜਾ ਕੇ ਗੁਰੂ ਘਰ ਗ੍ਰੰਥੀ ਸਿੰਘ ਨੂੰ ਕਹਿੰਦੇ ਆ ਕਿ ਗ੍ਰੰਥੀ ਸਿੰਘ ਜੀ, ਭਾਈ ਜੀ, ਇਹ ਮੇਰੇ ਮਨ ਦੀ ਇੱਛਾ, ਤੁਸੀਂ ਏਦਾਂ ਕਰੋ। ਤੇ ਉਹ ਅੱਗੋਂ ਗ੍ਰੰਥੀ ਸਿੰਘ ਇੰਨਾ ਕੁ ਮਜਬੂਰ ਕੀਤਾ ਹੋਇਆ, ਉਸ ਨੂੰ ਆਪਣੀ ਗੱਲ ਮੰਨਣ ਤੇ ਮਜਬੂਰ ਕਰ ਦਿੰਦੇ ਆ ਕਿ ਸਾਡੇ ਲਈ ਗੁਰੂ ਦੇ ਸਿਧਾਂਤ ਕੁਝ ਵੀ ਨਹੀਂ, ਕਿ ਸਾਡੇ ਲਈ ਗੁਰੂ ਦੀ ਮਰਜ਼ਾਦਾ ਕੁਝ ਵੀ ਨਹੀਂ। ਅਸੀਂ ਆਪਣੀ ਮਨ ਦੀ ਮਨ ਮਤ ਨੂੰ ਮਨਾਉਣ ਵਾਸਤੇ ਗ੍ਰੰਥੀ ਸਿੰਘਾਂ ਨੂੰ ਮਜਬੂਰ ਕਰ ਦਿੰਦੇ। ਇਹ ਕਿੱਥੋਂ ਦਾ ਸਵਾਲ ਹੈ, ਇਹ ਕਿੱਥੋਂ ਦੀ ਮਰਜ਼ਾਦਾ ਹੈ ਕਿ ਗੁਰੂ ਘਰ ਅਸੀਂ ਲੈਣ ਆਏ ਹਾਂ, ਗੁਰੂ ਘਰ ਤੋਂ ਅਸੀਂ ਮੰਗਣ ਆਏ ਹਾਂ, ਪਰ ਉੱਥੇ ਅਸੀਂ ਦੁਨਿਆਵੀ ਤੌਰ ਤੇ ਆਪਣਾ ਬਲ ਦਿਖਾ ਕੇ ਗ੍ਰੰਥੀ ਸਿੰਘ ਨੂੰ ਮਜਬੂਰ ਕਰਕੇ ਆਪਣੀਆਂ ਮੰਗਾਂ ਪੂਰੀਆਂ ਕਰਵਾਉਂਦੇ ਹਾਂ। ਏਦਾਂ ਸਾਡੇ ਜੀਵਨ ਵਿੱਚ ਕਿੱਦਾਂ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ? ਏਦਾਂ ਸਾਡੇ ਜੀਵਨ ਵਿੱਚ ਕਿੱਦਾਂ ਸੁੱਖ ਆ ਜਾਏਗਾ? ਕਿੱਦਾਂ ਧੀਆਂ ਪੁੱਤ ਸਾਡਾ ਸਤਿਕਾਰ ਕਰਨਗੇ? ਕਿਵੇਂ ਸਾਡੇ ਜੀਵਨ ਵਿੱਚ ਸਾਨੂੰ ਉਪਲਬਧੀ ਪ੍ਰਾਪਤ ਹੋਵੇਗੀ? ਕਿੱਦਾਂ ਅਸੀਂ ਆਪਣੇ ਸਿੱਖ ਧਰਮ ਕੌਮ ਦੀ, ਪੰਥ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰ ਸਕਦੇ ਹਾਂ? ਇੱਕ ਪਾਸੇ ਤੇ ਅਸੀਂ ਬੜੇ ਜ਼ੋਰ-ਜ਼ੋਰ ਦੀ ਨਾਅਰੇ ਲਾ ਰਹੇ ਹਾਂ ਕਿ ਸਾਡਾ ਪੰਥ ਬੜਾ ਮਹਾਨ ਹੈ, ਸਿੱਖ ਕੌਮ ਬੜੀ ਚੜ੍ਹਦੀ ਕਲਾ ਵਾਲੀ ਹੈ, ਸਿੱਖ ਇਤਿਹਾਸ ਬੜਾ ਬਲਵਾਨ ਹੈ, ਤੇ ਦੂਸਰੇ ਪਾਸੇ ਅਸੀਂ ਜੋ ਗੁਰੂ ਦੇ ਸਾਜੇ ਨਵਾਜੇ ਵਰਸਾਏ ਬ੍ਰਹਮ ਗਿਆਨੀ ਧੰਨ ਬਾਬਾ ਬੁੱਢਾ ਜੀ ਦੇ ਵਾਰਸ, ਜਿਨ੍ਹਾਂ ਨੂੰ ਗ੍ਰੰਥੀ ਸਿੰਘ ਕਰਕੇ ਸਤਿਗੁਰੂ ਜੀ ਨੇ ਨਵਾਜਿਆ, ਅੱਜ ਅਸੀਂ ਉਹਨਾਂ ਦਾ ਸਤਿਕਾਰ ਬਿਲਕੁਲ ਵੀ ਨਹੀਂ ਕਰ ਰਹੇ। ਉਹਨਾਂ ਨੂੰ ਆਪਣੀ ਮਨਮਤ ਕਰਨ ਤੇ ਮਜਬੂਰ ਕਰਦੇ ਹਾਂ। ਉਹਨਾਂ ਨੂੰ ਅਸੀਂ ਕਹਿ ਕੇ ਕਿ ਅਸੀਂ ਭਾਈ ਜੀ ਐਦਾਂ ਕਰਨਾ, ਆਪਣੇ ਹਿਸਾਬ ਨਾਲ ਚਲਵਾਉਂਦੇ ਹਾਂ। ਆਪਣੇ ਹਿਸਾਬ ਨਾਲ ਅਸੀਂ ਬਾਣੀਆਂ ਵੀ ਵੰਡ ਲਈਆਂ ਵੀ ਸਾਡੇ ਆਹ ਕੰਮ ਹੋਇਆ, ਅਸੀਂ ਆਹ ਬਾਣੀ ਕਰਾਉਣੀ ਹੈ। ਹੋਣਾ ਕੀ ਚਾਹੀਦਾ ਕਿ ਅਸੀਂ ਜਿਹੋ ਜਿਹਾ ਵੀ ਕਾਰਜ ਆਰੰਭਿਆ, ਜਿਹੋ ਜਿਹਾ ਵੀ ਕੰਮ ਕਰਨਾ ਹੈ, ਉਸ ਦੇ ਮੁਤਾਬਕ ਅਸੀਂ ਗ੍ਰੰਥੀ ਸਾਹਿਬਾਨ ਦੇ ਕੋਲ ਜਾਈਏ, ਦੋਨੋਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਖਲੋ ਕੇ ਪੁੱਛੀਏ ਗੁਰੂ ਦੇ ਵਜ਼ੀਰ ਤੋਂ ਕਿ ਭਾਈ ਸਾਹਿਬ ਜੀ, ਇਹ ਕਾਰਜ ਅਸੀਂ ਆਰੰਭਿਆ ਤੇ ਸਤਿਗੁਰੂ ਪਾਸੋਂ ਅਰਦਾਸ ਬੇਨਤੀ ਕਰੀਏ, ਇਹ ਸਤਿਗੁਰ ਦੇ ਅੱਗੇ ਅਰਜ਼ੋਈ ਕਰੀਏ ਕਿ ਇਹ ਸਾਡਾ ਕਾਰਜ ਸਫਲ ਹੋ ਜਾਏ। ਤੇ ਜਿਵੇਂ ਸਤਿਗੁਰ ਦੇ ਦੱਸੇ ਹੋਏ ਸਿਧਾਂਤ ਮੁਤਾਬਕ ਗ੍ਰੰਥੀ ਸਿੰਘ ਸਾਨੂੰ ਹੁਕਮ ਕਰਦਾ ਹੈ ਕਿ ਇਹ ਸਤਿਗੁਰੂ ਜੀ ਦਾ ਹੁਕਮ ਹੈ, ਇਦਾਂ ਆਪਾਂ ਮੰਨਣਾ, ਇਹ ਕਾਰਜ ਸਫਲ ਹੋ ਜਾਣਾ, ਤੇ ਸਤ ਵਚਨ ਕਰਕੇ ਅਸੀਂ ਮੰਨ ਕਿਉਂ ਨਹੀਂ ਲੈਂਦੇ? ਫੇਰ ਗੱਲ ਆ ਜਾਂਦੀ ਹੈ ਦਸਵੰਧ ਦੀ। ਜਦੋਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਖਲੋ ਕੇ ਅਰਦਾਸ ਬੇਨਤੀ ਕੀਤੀ, ਸਾਰੀਆਂ ਮੰਗਾਂ ਸਾਡੇ ਸਤਿਗੁਰ ਦਿਆਲੂ ਪੁਰਖ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕਰ ਦਿੱਤੀਆਂ। ਉਸ ਤੋਂ ਉਪਰੰਤ ਜਦੋਂ ਦਸਵੰਧ ਦੀ ਗੱਲ ਆਉਂਦੀ ਹੈ ਜਾਂ ਗ੍ਰੰਥੀ ਸਿੰਘ ਦੀ ਸੇਵਾ ਦੀ ਗੱਲ ਆਉਂਦੀ ਹੈ, ਉੱਥੇ ਅਸੀਂ ਦਸ ਜਾਂ ਸੌ ਰੁਪਏ ਨੂੰ ਦਸਵੰਧ ਬਣਾਇਆ ਹੋਇਆ। ਕਿਰਤ ਕਮਾਈਆਂ ਕਿੰਨੀਆਂ ਕਰਕੇ, ਕਿੰਨਾ ਸਤਿਗੁਰੂ ਜੀ ਤੋਂ ਚੀਜ਼ਾਂ ਲੈ ਕਰਕੇ ਅਸੀਂ ਸਭ ਕੁਝ ਲੈ ਕੇ ਭੁੱਲ ਜਾਂਦੇ ਆ। ਤੇ ਜੇ ਕੋਈ ਗ੍ਰੰਥੀ ਸਿੰਘ ਆਪਣੀ ਬਣਦੀ ਸੇਵਾ ਮੰਗ ਕੇ ਲੈ ਲਵੇ ਜਾਂ ਕੋਈ ਬਜ਼ੁਰਗ ਵੀ ਪਾ ਦੇਵੇ, ਤੇ ਅਸੀਂ ਉਹਨੂੰ ਇਲਾਕੇ ਵਿੱਚ, ਦੁਨੀਆ ਵਿੱਚ, ਸੰਸਾਰ ਵਿੱਚ ਇਸ ਤਰੀਕੇ ਭੰਡਦੇ ਆ ਕਿ ਪਤਾ ਨਹੀਂ ਤੁਹਾਡੀ ਸਾਰੀ ਪ੍ਰਾਪਰਟੀ ਉਸਨੇ ਮੰਗ ਲਈ। ਇਹ ਸਾਡਾ ਕਿਹੋ ਜਿਹਾ ਸਿਧਾਂਤ ਹੈ? ਜਦੋਂ ਸਾਨੂੰ ਕੋਈ ਦੁੱਖ ਪੈ ਜਾਵੇ, ਕੋਈ ਬਿਮਾਰੀ ਲੱਗ ਜਾਵੇ, ਹਸਪੀਟਲਾਂ ਦੇ ਵਿੱਚ ਭੱਜੇ ਜਾਂਦੇ ਆ, ਜਿੰਨੇ ਰੁਪਈਏ ਡਾਕਟਰ ਜਮ੍ਹਾਂ ਕਰਵਾਉਣ ਨੂੰ ਕਹਿ ਦੇਵੇ ਓਨੇ ਭੱਜ ਕੇ ਜਮ੍ਹਾਂ ਕਰਵਾ ਦਿੰਦੇ ਆ। ਨਾਲ ਇਹ ਗੱਲ ਕਹਿ ਦਿੰਦੇ ਆ, ਜਿੰਨਾ ਪੈਸਾ ਮਰਜ਼ੀ ਲੱਗ ਜਾਏ ਪਰ ਇਹਦੀ ਜਾਨ ਬਚ ਜਾਏ। ਉੱਥੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ। ਤੇ ਪਰ ਜਦੋਂ ਡਾਕਟਰ ਵੀ ਜਵਾਬ ਦੇ ਦਿੰਦੇ ਨੇ, ਜਦੋਂ ਸਾਰੇ ਪਾਸਿਓਂ ਜਵਾਬ ਮਿਲ ਜਾਂਦਾ ਵੀ ਇਹਨੂੰ ਘਰ ਲਿਜਾ ਕੇ ਇਹਦੀ ਸੇਵਾ ਕਰ ਲਓ, ਤੇ ਆ ਕੇ ਗ੍ਰੰਥੀ ਸਿੰਘ ਨੂੰ ਅਸੀਂ ਪੰਜਾਹ ਜਾਂ ਸੌ ਰੁਪਈਆ ਦੇ ਕੇ ਕਹਿ ਦਿੰਦੇ ਆ ਵੀ ਸਾਰੇ ਸੁੱਖ ਸਾਨੂੰ ਹੀ ਮਿਲ ਜਾਣ। ਇਦਾਂ ਤੇ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਣੀ ਨਹੀਂ, ਇਦਾਂ ਤੇ ਸਾਡੇ ਪੰਥ ਦੀ ਚੜ੍ਹਦੀ ਕਲਾ ਹੋਣੀ ਨਹੀਂ। ਜਿਹੜੇ ਗੁਰੂ ਦੇ ਅਸਥਾਨ ਤੇ ਗ੍ਰੰਥੀ ਸਿੰਘ ਸੇਵਾ ਕਰ ਰਿਹਾ ਹੈ, ਉਹਨੂੰ ਉਹਨੂੰ ਬੰਧਨਾਂ ਦੇ ਵਿੱਚ ਬੰਨਿਆ ਜਾਂਦਾ ਹੈ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਜੇਕਰ ਕੋਈ ਗ੍ਰੰਥੀ ਸਿੰਘ ਚੜ੍ਹਦੀ ਕਲਾ ਵਾਲਾ ਸਤਿਗੁਰ ਦੇ ਦੱਸੇ ਹੋਏ ਸਿਧਾਂਤ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸੇ ਸਮੇਂ ਸਾਡਾ ਇਹ ਮਨੋਬਲ ਜ਼ੋਰ ਲਾ ਦਿੰਦਾ ਹੈ ਕਿ ਇਸ ਗ੍ਰੰਥੀ ਸਿੰਘ ਨੂੰ ਗੁਰੂ ਘਰ ਦੇ ਵਿੱਚ ਟਿਕਣ ਨਹੀਂ ਦੇਣਾ, ਇਹਦੀ ਛੁੱਟੀ ਕੀਤੀ ਜਾਏ, ਇਹਨੂੰ ਇੱਥੋਂ ਕੱਢ ਦਿੱਤਾ ਜਾਏ, ਇਹ ਤੇ ਗੱਲ ਸਾਡੀ ਮੰਨਦਾ ਹੀ ਨਹੀਂ। ਹੁਣ ਦੱਸੋ, ਗੁਰੂ ਦਾ ਹੋਵੇ ਵਜ਼ੀਰ ਤੇ ਗੱਲ ਦੁਨੀਆ ਦੀ ਮੰਨੇ, ਇਹ ਕਿੱਥੋਂ ਦੀ ਮਰਜ਼ਾਦਾ ਹੈ? ਗੁਰੂ ਦਾ ਵਜ਼ੀਰ ਹੈ, ਗੁਰੂ ਦਾ ਹੁਕਮ ਮੰਨ ਕੇ ਸੰਗਤ ਨੂੰ ਸੰਬੋਧਨ ਕਰਦਾ ਹੈ ਤੇ ਸੰਗਤ ਨੂੰ ਉਹ ਹੁਕਮ ਸਿਰ ਮੱਥੇ, ਗੁਰੂ ਦਾ ਹੁਕਮ ਸਿਰ ਮੱਥੇ ਕਰਕੇ ਜਾਣਨਾ ਚਾਹੀਦਾ। ਤਾਂ ਸਾਡੇ ਜੀਵਨ ਦਾ ਜਿਹੜਾ ਸਿਧਾਂਤ, ਸਾਡਾ ਜਿਹੜਾ ਮਰਿਆਦਾ ਉਹ ਕਾਇਮ ਹੋਣੀ ਹੈ, ਤਾਂ ਸਾਡੇ ਗੁਰੂ ਘਰਾਂ ਦੇ ਵਿੱਚ ਮਰਿਆਦਾ ਕਾਇਮ ਹੋਣੀ ਹੈ ਜੇ ਗ੍ਰੰਥੀ ਸਿੰਘਾਂ ਨੂੰ ਸੰਪੂਰਨ ਤੌਰ ਤੇ ਉਹਨਾਂ ਦੀ ਅਸੀਂ ਗੱਲ ਮੰਨੀਏ, ਸਤਿਗੁਰ ਦਾ ਹੁਕਮ ਸਿਰ ਮੱਥੇ ਮੰਨੀਏ ਤੇ ਸਤਿਗੁਰ ਦੀ ਦੱਸੀ ਹੋਈ ਮਰਯਾਦਾ ਨੂੰ ਕਾਇਮ ਕਰੀਏ ਤੇ ਬਾਣੀ ਬਾਣੇ ਦਾ ਸਤਿਕਾਰ ਕਰੀਏ, ਤਾਂ ਸਾਡੇ ਜੀਵਨ ਵਿੱਚ ਚੜ੍ਹਦੀ ਕਲਾ ਆ ਸਕਦੀ ਹੈ। ਅਨਥਾ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਭਾਵੇਂ ਕਿਸੇ ਵੀ ਦਰ ਤੇ ਭੱਜੇ ਫਿਰੀਏ, ਭਾਵੇਂ ਦੁਨੀਆ ਦੇ ਵਿੱਚ ਕਿਤੇ ਵੀ ਤੁਰੇ ਫਿਰੀਏ, ਸਾਡਾ ਕੋਈ ਨਿਰਵਾਹ ਨਹੀਂ ਕਰਾ ਸਕਦਾ। ਅਸੀਂ ਇਸੇ ਤਰ੍ਹਾਂ ਦਰ ਦਰ ਤੇ ਭਟਕਦੇ ਫਿਰਾਂਗੇ ਜਿੰਨਾ ਚਿਰ ਅਸੀਂ ਬਾਣੀ ਬਾਣੇ ਦਾ ਸਤਿਕਾਰ ਨਹੀਂ ਕਰਦੇ, ਗੁਰੂ ਦੇ ਦੱਸੇ ਹੋਏ ਸਿਧਾਂਤ ਤੇ ਚੱਲਦੇ ਨਹੀਂ, ਉਹਦੇ ਵਜ਼ੀਰਾਂ ਦਾ ਸਤਿਕਾਰ ਨਹੀਂ ਕਰਦੇ, ਓਨਾ ਸਮਾਂ ਸਾਡੇ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦਾ ਸੁੱਖ ਨਹੀਂ ਆ ਸਕਦਾ। ਯਾਦ ਰੱਖਿਓ, ਭਾਵੇਂ ਕਿੰਨੀਆਂ ਵੀ ਅਰਦਾਸਾਂ ਰੁਮਾਲੇ ਚੜ੍ਹਾ ਕੇ ਕਰਾ ਲਓ, ਸਾਡੇ ਜੀਵਨ ਦੇ ਵਿੱਚ ਸੁੱਖ ਨਹੀਂ ਆ ਸਕਦਾ। ਤੇ ਮੈਂ ਇੰਨੇ ਸ਼ਬਦਾਂ ਦੇ ਨਾਲ ਸੰਗਤ ਦੇ ਨਾਲ ਵਿਚਾਰ ਇਹ ਰੱਖਦਾ ਆ ਕਿ ਅੱਜ ਤੋਂ ਅਸੀਂ ਸਤਿਗੁਰ ਅੱਗੇ ਪ੍ਰਣ ਕਰੀਏ ਕਿ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਨਿਮਰਤਾ ਦੇ ਨਾਲ ਤੇਰੇ ਦਰ ਤੇ ਆਈਏ ਤੇ ਗੁਰੂ ਦੇ ਵਜ਼ੀਰ ਜੋ ਗੁਰੂ ਦਾ ਹੁਕਮ ਸਾਨੂੰ ਸੁਣਾਉਣ ਉਹਨੂੰ ਸਤ ਵਚਨ ਕਰਕੇ ਮੰਨੀਏ ਤੇ ਸਾਡੇ ਜੀਵਨ ਦਾ ਜਿਹੜਾ ਸੁਧਾਰ ਹੋ ਸਕੇ ਤੇ ਅਸੀਂ ਚੜ੍ਹਦੀ ਕਲਾ ਵਾਲਾ ਜੀਵਨ ਜਿਉ ਸਕੀਏ। ਸੋ ਆਓ ਸਾਰੇ ਅੱਜ ਸੰਗਤ ਪ੍ਰਣ ਕਰਕੇ ਇਹ ਸਤਿਗੁਰ ਦੀ ਹਜ਼ੂਰੀ ਵਿੱਚ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਡੇ ਅੰਦਰ ਵੀ ਨਿਮਰਤਾ ਆ ਜਾਏ, ਸਾਡੇ ਅੰਦਰ ਵੀ ਚੜ੍ਹਦੀ ਕਲਾ ਆ ਜਾਏ। ਇਹ ਪ੍ਰਣ ਕਰਕੇ ਗੁਰੂ ਅੱਗੇ ਅਰਦਾਸ ਕਰਿਓ, ਬਾਣੀ ਬਾਣੇ ਦਾ ਸਤਿਕਾਰ ਕਰੋ, ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਕਰੋ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿਓ, ਉਹਨਾਂ ਦਾ ਸਤਿਕਾਰ ਕਰੋ। ਆਓ ਸਾਰੀ ਸੰਗਤ ਦੇ ਗੁਰੂ ਬਖਸ਼ਣ ਯੋਗ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।